ਸਤਿਗੁਰੂ ਜੀ ਕੀਰਤਪੁਰ ਸਾਹਿਬ ਵਿਖੇ ਬਿਰਾਜਮਾਨ ਹਨ। ਅਨੇਕਾਂ ਸੰਗਤਾਂ ਗੁਰੂ ਜੀ ਦੇ ਦੀਦਾਰਿਆਂ ਵਾਸਤੇ ਆਉਂਦੀਆਂ। ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਕੇ ਗੁਰੂ ਸਾਹਿਬ ਜੀ ਦੇ ਪਾਵਨ ਬਚਨਾਂ ਨੂੰ ਸੁਣ ਕੇ ਜ਼ਿੰਦਗੀ ਦੇ ਵਿੱਚ ਕਮਾਉਂਦੀਆਂ ਨੇ ਤੇ ਆਪਣੀ ਜ਼ਿੰਦਗੀ ਨੂੰ ਸਫਲ ਕਰਦੀਆਂ ਸੰਗਤਾਂ। ਕਿਉਂਕਿ ਪਿਆਰਿਓ, ਜੇਕਰ ਜੀਵਨ ਨੂੰ ਸਫਲ ਬਣਾਉਣਾ ਹੈ, ਜ਼ਿੰਦਗੀ ਨੂੰ ਸਫਲ ਬਣਾਉਣਾ ਹੈ, ਤਾਂ ਗੁਰੂ ਦਾ ਜਿਹੜਾ ਸੰਦੇਸ਼ ਹੈ, ਗੁਰੂ ਦੇ ਜਿਹੜੇ ਬਚਨ ਨੇ, ਉਹਨਾਂ ਨੂੰ ਪ੍ਰੈਕਟੀਕਲ ਤੌਰ 'ਤੇ ਗੁਰੂ ਦੇ ਦੱਸੇ ਮੁਤਾਬਕ ਜ਼ਿੰਦਗੀ ਦੇ ਵਿੱਚ ਕਮਾਉਣਾ ਪਏਗਾ। ਜੇ ਜ਼ਿੰਦਗੀ ਦੇ ਵਿੱਚ ਕਮਾ ਲਏ ਉਹ ਬਚਨ ਤਾਂ ਜੀਵਨ ਸਫਲ ਹੈ, ਜੇ ਨਹੀਂ ਕਮਾਈ ਤਾਂ ਪੜ੍ਹਿਆ ਸੁਣਿਆ ਬੇਅਰਥ ਚਲਿਆ ਜਾਏਗਾ, ਫਿਰ ਜੀਵਨ ਸਫਲ ਨਹੀਂ ਹੋਏਗਾ। ਉਹਨਾਂ ਸੰਗਤਾਂ ਦੇ ਵਿੱਚ ਬੜਾ ਪਿਆਰ ਸੀ, ਸੰਗਤਾਂ ਦੇ ਵਿੱਚ ਦਰਸ਼ਨਾਂ ਦਾ ਬੜਾ ਚਾਅ ਹੈ, ਇੰਨਾ ਚਾਅ ਹੈ ਕਿ ਉਹ ਜਥੇ ਬਣਾ ਬਣਾ ਕੇ ਕੀਰਤਪੁਰ ਸਾਹਿਬ ਪਹੁੰਚ ਰਹੇ ਹੈ। ਨਿਰਾ ਮਾਲਵਾ ਜਾਂ ਮਾਝਾ ਹੀ ਨਹੀਂ, ਸੰਗਤਾਂ ਦੇਸਾਂ ਵਿਦੇਸਾਂ ਦੇ ਵਿੱਚੋਂ ਵੀ ਦੂਰ ਦੁਰਾਡੇ ਬਲਖ ਬੁਖਾਰੇ ਆਦਿ ਤੋਂ ਪਹੁੰਚ ਰਹੀਆਂ ਨੇ। ਬਾਹਰਲੇ ਸੂਬਿਆਂ ਤੋਂ, ਬਾਹਰਲੇ ਦੇਸਾਂ ਤੋਂ ਵੀ ਸੰਗਤਾਂ ਇੱਥੇ ਪਹੁੰਚ ਰਹੀਆਂ। ਉਹਨਾਂ ਸਮਿਆਂ ਦੇ ਵਿੱਚ ਬਲਾਇਤ ਕਹਿੰਦੇ ਹੁੰਦੇ ਸੀ। ਸੋ ਇਸ ਤਰ੍ਹਾਂ ਜਦੋਂ ਸੰਗਤਾਂ ਪਹੁੰਚ ਰਹੀਆਂ, ਲੰਮੇ ਦੇਸ਼ ਤੋਂ ਨਾ ਸੰਗਤਾਂ ਵੱਡਾ ਜਥਾ ਬਣਾ ਕੇ ਚੱਲ ਪਈਆਂ। ਉਸ ਜਥੇ ਦੇ ਵਿੱਚ ਇੱਕ ਜਸਵੰਤ ਰਾਏ ਨਾਮ ਦਾ ਜਿਉੜਾ ਸੀ। ਲੰਮਾ ਦੇਸ਼ ਕਿਹਨੂੰ ਕਹਿੰਦੇ ਸੀ? ਪੇਸ਼ਾਵਰ ਨੂੰ ਕਹਿੰਦੇ ਸੀ। ਪੇਸ਼ਾਵਰ ਦਾ ਉੱਤਰ ਪੱਛਮੀ ਦੇਸ਼ ਹੈ, ਉਹਨੂੰ ਲੰਮਾ ਦੇਸ਼ ਆਖਿਆ ਜਾਂਦਾ ਸੀ। ਕਾਬਲ, ਕੰਧਾਰ, ਪੇਸ਼ਾਵਰ ਦੀਆਂ ਕੰਧਾਂ ਤੱਕ ਖਾਲਸੇ ਦਾ ਰਾਜ ਗੂੰਜਿਆ, ਝੰਡੇ ਝੁੱਲੇ ਨੇ ਪਿਆਰਿਓ। ਪੰਜਾਬ ਉੱਥੋਂ ਤੱਕ ਹੁੰਦਾ ਸੀ। ਕਹਿੰਦੇ ਪੇਸ਼ਾਵਰ ਤੋਂ ਨਾ ਸੰਗਤਾਂ ਆਈਆਂ ਨੇ। ਉਹਨਾਂ ਸੰਗਤਾਂ ਦੇ ਵਿੱਚ ਇੱਕ ਜਸਵੰਤ ਰਾਏ ਨਾਮ ਦਾ ਜਿਉੜਾ ਵੀ ਹੈ, ਜੋ ਨਰੋਲ ਇਸ ਲਈ ਨਾਲ ਹੋ ਪਿਆ ਸੀ ਕਿ ਕੀਰਤਪੁਰ ਸੁਣਿਆ ਹੈ ਕਿ ਬਹੁਤ ਇਕੱਠ ਹੁੰਦੇ ਹੈ ਅਤੇ ਉੱਥੇ ਜੇਬ ਕੱਟਣ, ਚੋਰੀ ਕਰਨ, ਮਾਲ ਚੁੱਕਣ ਤੇ ਚੀਜ਼ਾਂ ਉਠਾਉਣ ਦੀ ਮੌਜ ਲੱਗੀ ਰਹੇਗੀ। ਇਹ ਜਿਹੜਾ ਸੀਗਾ ਨਾ ਜਸਵੰਤ ਰਾਏ, ਇਹ ਚੋਰੀ ਕਰਿਆ ਕਰਦਾ ਸੀ।
ਹੁਣ ਜਿਹੜੇ ਚੋਰ ਬੰਦੇ ਹੁੰਦੇ ਐ, ਉਹਨਾਂ ਨੂੰ ਨਾ ਪਿਆਰਿਓ ਭੀੜ ਘਿਓ ਵਰਗੀ ਹੁੰਦੀ ਹੈ। ਜਿਵੇਂ ਜਿੱਥੇ ਭੀੜ ਹੋਵੇ ਉੱਥੇ ਇਹਨਾਂ ਦਾ ਦਾਅ ਵਧੀਆ ਲੱਗਦਾ। ਜਿੱਥੇ ਵੀ ਮਰਜ਼ੀ ਹੋਵੇ, ਜਿਹੜੇ ਵੀ ਧਾਰਮਿਕ ਸਥਾਨ ਤੇ ਹੋਵੇ, ਜਿਹੜੇ ਵੀ ਦੇਸ਼ ਵਿਦੇਸ਼ ਦੇ ਵਿੱਚ ਹੋਵੇ, ਜਿੱਥੇ ਭੀੜ ਹੈ ਉੱਥੇ ਚੋਰਾਂ ਦੀ ਆਮਦ ਬਹੁਤ ਹੁੰਦੀ। ਜਿਵੇਂ ਅੱਜ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਦਾ ਮੇਲਾ ਚੱਲ ਰਿਹਾ, ਸਤਿਕਾਰਯੋਗ ਹੈ ਭਾਈ। ਹੁਣ ਖਬਰਾਂ ਨਿਕਲ ਰਹੀਆਂ ਨੇ ਕਿ ਉੱਥੇ ਜ਼ਿਆਦਾਤਰ ਤੇ ਚੋਰ ਬਹੁਤ ਸਾਧਾਂ ਦੇ ਭੇਖ ਦੇ ਵਿੱਚ ਵੜੇ ਹੋਏ ਆ। ਹੁਣ ਪ੍ਰਯਾਗਰਾਜ ਦੇ ਵਿੱਚ ਦੇਖੋ ਕਿੰਨਾ ਇਕੱਠ ਹੈ, ਕਰੋੜਾਂ ਦਾ ਦੱਸਦੇ ਆ ਕਹਿੰਦੇ। ਹੁਣ ਕਰੋੜਾਂ ਦੇ ਇਕੱਠ ਦੇ ਵਿੱਚੋਂ ਕਿੰਨਿਆਂ ਦੀਆਂ ਜੇਬਾਂ ਕੱਟੀਆਂ ਜਾਂਦੀਆਂ ਹੋਣਗੀਆਂ, ਕਿੰਨਿਆਂ ਦੇ ਮੋਬਾਇਲ ਗੁੰਮ ਹੁੰਦੇ ਹੋਣਗੇ, ਕਿੰਨਾ ਕੁਝ ਹੁੰਦਾ ਹੋਏਗਾ। ਪਰ ਇਹ ਮੀਡੀਆ ਦਿਖਾ ਨਹੀਂ ਰਿਹਾ ਕਿਉਂਕਿ ਬਦਨਾਮੀ ਬਹੁਤ ਵੱਡੀ ਹੁੰਦੀ। ਮੌਤਾਂ ਵੀ ਭਗਦੜ ਦੇ ਵਿੱਚ ਕਾਫੀ ਹੋਈਆਂ ਸੁਣੀਆਂ। ਤੋ ਕਹਿਣ ਤੋਂ ਭਾਵ ਕਿ ਉਹ ਜਿਹਾ ਭੇਖ ਬਣਾ ਕੇ ਨਾ ਮਨੁੱਖ ਪਹੁੰਚ ਜਾਂਦਾ। ਜਿਵੇਂ ਅੱਜ ਕੁੰਭ ਦੇ ਮੇਲੇ ਤੇ ਕਾਫੀ ਸਾਰੇ, ਸਾਰੇ ਨਹੀਂ, ਕਾਫੀ ਤਾਦਾਦ ਦੇ ਵਿੱਚ ਚੋਰ ਉਚੱਕੇ ਵੜੇ ਹੋਣੇ ਆ, ਹੈਗੇ ਨੇ। ਮੀਡੀਆ ਦੇ ਵਿੱਚ ਇਕੱਲਾ ਦੁਕੱਲਾ ਖਬਰਾਂ ਆ ਰਹੀਆਂ ਨੇ ਕਿ ਇੰਨਾ ਕੁਝ ਚੋਰੀ ਹੋ ਗਿਆ, ਇੰਨੇ ਮੋਬਾਇਲ ਇੱਦਾਂ ਦਾ। ਸੋ ਕਹਿਣ ਤੋਂ ਭਾਵ ਕਿ ਚੋਰਾਂ ਨੂੰ ਭੀੜ ਚੰਗੀ ਹੁੰਦੀ ਹੈ। ਇਹਨੇ ਜਦੋਂ ਸੁਣਿਆ ਨਾ ਕਿ ਕੀਰਤਪੁਰ ਬਹੁਤ ਭੀੜ ਹੁੰਦੀ ਹੈ, ਉੱਥੇ ਦਾਅ ਲੱਗੇਗਾ, ਇਹਦੇ ਇਲਾਕੇ ਦੀਆਂ ਸੰਗਤਾਂ ਇਕੱਠੀਆਂ ਹੋਈਆਂ, ਇਹਨੇ ਸੋਚਿਆ ਮੈਂ ਵੀ ਕਿਉਂ ਨਾ ਚੱਲਿਆ ਜਾਵਾਂ ਉੱਥੇ ਜਾ ਕੇ ਜੇਬ ਕੱਟਣ, ਚੋਰੀ ਕਰਨ, ਮਾਲ ਚੁੱਕਣ ਦਾ ਬੜਾ ਮੌਜਾਂ ਲੱਗੀਆਂ ਰਹਿਣੀਆਂ। ਇਹ ਨਾਲ ਹੀ ਆ ਗਿਆ ਆਪਾਂ ਸੰਗਤਾਂ ਦੇ। ਪਰ ਉਸ ਨੂੰ ਕੀ ਪਤਾ ਸੀ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੇ ਪਹਿਲੀ ਤੱਕਣੀ ਦੇ ਨਾਲ ਇਹਦੇ ਜੀਵਨ ਦੀ ਰੌ ਬਦਲ ਕੇ ਰੱਖ ਦੇਣੀ ਹੈ। ਕਿਉਂਕਿ ਸਤਿਗੁਰੂ ਦੀ ਨਜ਼ਰ ਐਸੀ ਹੈ ਨਾ ਪਿਆਰਿਓ, ਜਿਨ੍ਹਾਂ ਤੇ ਪੈ ਜਾਵੇ ਸਤਿਗੁਰੂ ਦੀ ਨਜ਼ਰ, ਜ਼ਿੰਦਗੀ ਬਦਲਦਿਆਂ ਬਹੁਤਾ ਸਮਾਂ ਨਹੀਂ ਲੱਗਦਾ ਫਿਰ। ਗੁਰੂ ਦੀ ਨਜ਼ਰ ਐਸੀ ਹੈ। ਇਹਨੂੰ ਪਤਾ ਨਹੀਂ ਸੀ, ਮਨ ਦੇ ਵਿੱਚ ਹੈ ਖੋਟ। ਇਹ ਤੇ ਸਤਿਗੁਰੂ ਨੇ ਪਹਿਲਾਂ ਹੀ ਦੱਸ ਦਿੱਤਾ, ਜਿਹੜੇ ਬੰਦੇ ਬਿਰਤੀ ਦੇ ਧਾਰਮਿਕ ਨਹੀਂ ਨਾ ਹੁੰਦੇ, ਉਹ ਜ਼ਿਆਦਾਤਰ ਕੀ ਕਰਦੇ ਆ ਭੀੜਾਂ ਦੇ ਵਿੱਚ ਜਾ ਕੇ? ਮਹਾਰਾਜ ਜੀ ਕਹਿੰਦੇ ਤੀਰਥਾਂ ਤੇ ਚੱਲੇ ਆ, ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ।
ਮਨੁੱਖ ਤੀਰਥਾਂ ਤੇ ਨਹਾਉਣ ਚੱਲਿਆ, ਪਰ ਇੱਥੇ ਸਤਿਗੁਰੂ ਜੀ ਸੱਚਾਈ ਦੱਸਦੇ ਆ ਕਿ ਸੱਚਾਈ ਇਹ ਹੈ ਕਿ ਮਨ ਖੋਟੇ ਨੇ ਤੇ ਤਨ ਚੋਰ ਨੇ, ਮਨ ਦੇ ਵਿੱਚ ਖੋਟ ਹੈ। ਹੁਣ ਬੰਦਾ ਆਪਾਂ ਜ਼ਿਆਦਾਤਰ ਜਦੋਂ ਜਾਂਦੇ ਮੇਲਿਆਂ ਤੇ ਤੀਰਥਾਂ ਤੇ, ਦੁਨੀਆ ਦੇ ਰੰਗਲ ਮੰਗਲ ਦੇਖ ਕੇ ਕੀ ਗੱਲਾਂ ਕਰਦੇ, ਕੀ ਕੁਝ ਕਰਤੂਤਾਂ ਕਈ ਵਾਰੀ ਮਨੁੱਖ ਭੈੜੀਆਂ ਕਰਦਾ, ਅੱਖਾਂ ਨਾਲ, ਮੂੰਹ ਨਾਲ, ਕੰਨਾਂ ਨਾਲ, ਕਿੱਦਾਂ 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 ਹੁੰਦਾ। ਤੇ ਫਿਰ ਤਨ ਚੋਰ, ਮਹਾਰਾਜ ਜੀ ਕਹਿੰਦੇ ਤਨ ਵੀ ਚੋਰ ਹੈ। ਕਦੇ ਕਿਸੇ ਦਾ ਕੁਝ ਚੁਰਾ ਲਿਆ, ਕਦੇ ਕਿਸੇ ਦਾ ਕੁਝ ਚੁਰਾ ਲਿਆ, ਭੀੜ ਦੇ ਵਿੱਚ ਇੱਦਾਂ ਹੀ ਚੱਲਦਾ। ਮਹਾਰਾਜ ਜੀ ਕਹਿੰਦੇ ਗਿਆ ਸੀਗਾ ਪਾਪ ਲਾਹੁਣ ਦੇ ਵਾਸਤੇ, ਇੱਕ ਭਾਉ ਲੱਥੀ ਨਹਾਤਿਆਂ, ਕਿ ਇੱਕ ਭਾਰ ਤੀਰਥ ਤੇ ਨਹਾ ਕੇ ਲੱਥ ਜਾਵੇ, ਲਹਿ ਜਾਵੇ। ਮਹਾਰਾਜ ਜੀ ਕਹਿੰਦੇ ਦੋ ਚੜ੍ਹਾ ਕੇ ਆ ਗਿਆ। ਅੱਖਾਂ ਨਾਲ ਬੁਰਾ ਤੱਕਿਆ, ਕੰਨਾਂ ਨਾਲ ਬੁਰਾ ਸੁਣਿਆ, ਜੀਭ ਨਾਲ ਬੁਰਾ ਬੋਲਿਆ, ਇਹ ਵੀ ਭਾਰ ਹੈ। ਤੇ ਤਨ ਨੇ ਕੋਈ ਚੋਰੀ ਕਰ ਲਈ ਕਿਸੇ ਦੀ ਚੀਜ਼, ਕੋਈ ਖੇਡ ਚੁਰਾ ਲਈ, ਕੋਈ ਮੋਬਾਈਲ ਚੁਰਾ ਲਿਆ, ਬਟੂਆ ਚੁਰਾ ਲਿਆ, ਇਹ ਵੀ ਭਾਰ ਹੈ। ਕਹਿੰਦੇ ਭਾਰ ਚੜ੍ਹਾ ਕੇ ਆ ਗਿਆ, ਗਿਆ ਲਾਹੁਣ ਸੀ ਤੇ ਚੜ੍ਹਾ ਕੇ ਆ ਗਿਆ। ਜਸਵੰਤ ਰਾਏ ਵੀ ਇੱਦਾਂ ਹੀ ਆ ਗਿਆ। ਹੁਣ ਜਸਵੰਤ ਰਾਏ ਨੇ ਜਦੋਂ ਆ ਕੇ ਦੇਖਿਆ ਸੰਗਤਾਂ ਦਾ ਬੜਾ ਇਕੱਠ ਹੈ, ਸੰਗਤਾਂ ਜਿਹੜੀਆਂ ਪੇਸ਼ਾਵਰ ਦੀਆਂ ਆਈਆਂ ਸੀਗੀਆਂ, ਉਹਨਾਂ ਨੇ ਲਾਈਨ ਦੇ ਵਿੱਚ ਲੱਗਣਾ ਕੀਤਾ ਮੱਥਾ ਟੇਕਣ ਵਾਸਤੇ। ਜਸਵੰਤ ਰਾਏ ਵੀ ਨਾਲ ਹੀ ਲਾਈਨ ਦੇ ਵਿੱਚ ਖਲੋਤਾ ਹੈ, ਮੱਥਾ ਟੇਕ ਰਹੇ ਨੇ, ਮੱਥਾ ਟੇਕ ਰਹੇ ਨੇ। ਇਹਦੀ ਵਾਰੀ ਆ ਗਈ ਜਦੋਂ ਜਸਵੰਤ ਰਾਏ ਮੱਥਾ ਟੇਕਣ ਲੱਗਿਆ ਨਾ ਸਾਧ ਸੰਗਤ ਜੀਓ, ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਸਾਹਿਬ ਅੱਠਵੇਂ ਪਾਤਸ਼ਾਹ ਜੀ ਨੂੰ, ਤਾਂ ਅੱਠਵੇਂ ਪਾਤਸ਼ਾਹ ਜੀ ਨੇ ਨਜ਼ਰ ਭਰਮੀ ਪਾ ਉਚਾਰਿਆ। ਭਰਮੀ ਨਜ਼ਰ ਭਾਵ ਪੂਰੀ ਨਜ਼ਰ ਟਿਕਾ ਕੇ ਨਾ ਜਸਵੰਤ ਰਾਏ ਤੇ ਮਹਾਰਾਜ ਨੇ ਉਚਾਰਿਆ। ਕੀ ਉਚਾਰਿਆ? ਪਾਵਨ ਬਚਨ ਨੇ ਬਾਣੀ ਦੇ, ਚੋਰ ਕੀ ਹਾਮਾ ਭਰੈ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਮਹਾਰਾਜ ਜੀ ਕਹਿੰਦੇ ਸੰਗਤੇ, ਹੁਣ ਕਹਿ ਤਾਂ ਜਸਵੰਤ ਰਾਏ ਨੂੰ ਹੀ ਰਹੇ ਸੀ, ਸੰਗਤ ਨੂੰ ਸੰਬੋਧਨ ਹੋ ਕੇ ਕਹਿੰਦੇ ਸੰਗਤੇ, ਗੁਰੂ ਨੇ ਚੋਰ ਦੀ ਹਾਮਾ ਨਹੀਂ ਭਰਨੀ, ਗੁਰੂ ਛੱਡੋ ਦੁਨੀਆ ਦਾ ਕੋਈ ਮਨੁੱਖ ਚੋਰ ਦੀ ਹਾਮੀ ਨਹੀਂ ਭਰਦਾ। ਮਹਾਰਾਜ ਨੇ ਬਾਣੀ ਦੇ ਬਚਨਾਂ ਦਾ ਬਾਣ ਮਾਰਿਆ ਤੇ ਬਾਣੀ ਦੇ ਬਚਨਾਂ ਦੇ ਵਿੱਚ ਇੰਨੀ ਤਾਕਤ ਹੈ, ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ, ਲਾਗਤ ਹੀ ਭੂਇ ਗਿਰ ਪਰਿਆ, ਪਰਾ ਕਲੇਜੇ ਸੇਕ, ਕਲੇਜੇ 'ਚ ਸੇਕ ਕਰ ਗਿਆ। ਕੀ ਗੁਰੂ ਦਾ ਵਚਨ। ਹੁਣ ਭਰਮੀ ਨਜ਼ਰ ਜਸਵੰਤ ਰਾਏ ਤੇ ਹੈ, ਜਿਹੜਾ ਚੋਰੀਆਂ ਕਰਨ ਦੇ ਮਨਸਾ ਦੇ ਨਾਲ ਆਇਆ। ਮਹਾਰਾਜ ਕਹਿੰਦੇ ਸੰਗਤੇ ਚੋਰ ਦੀ ਹਾਮਾ ਨਹੀਂ ਕਿਸੇ ਨੇ ਭਰਨੀ, ਤੇ ਚੋਰ ਦਾ ਕੀਤਾ ਹੋਇਆ ਚੰਗਾ ਕਦੋਂ ਹੁੰਦਾ? ਮਹਾਰਾਜ ਜੀ ਕਹਿੰਦੇ ਇੰਨਾ ਮਹਾਰਾਜ ਦਾ ਬੋਲਣਾ ਹੀ ਸੀ ਤੇ ਜਸਵੰਤ ਰਾਏ ਨਾ ਗੁਰੂ ਦੇ ਚਰਨਾਂ 'ਚ ਡਿੱਗ ਕੇ ਉੱਚੀ ਉੱਚੀ ਰੋਣ ਲੱਗ ਪਿਆ। ਉੱਚੀ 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 ਰੋਣ ਲੱਗ ਪਿਆ। ਇਹਦਾ ਮਤਲਬ ਕੀ? ਕਬੂਲ ਕਰ ਲਿਆ ਕਿ ਮੈਂ ਚੋਰ ਹਾਂ। ਅਸੀਂ ਨਹੀਂ ਕਬੂਲ ਕਰਦੇ ਇੱਥੇ ਪਿਆਰੇ। ਹੁਣ ਸਾਨੂੰ ਵੀ ਤੇ ਸਤਿਗੁਰੂ ਕਹਿੰਦੇ ਹੀ ਹੁੰਦਾ ਹੈ, ਪੜ੍ਹ ਰਹੇ ਗ੍ਰੰਥੀ ਕਥਾਵਾਚਕ ਦੀ ਜ਼ਬਾਨ ਦੇ ਰਾਹੀਂ ਕਹਿੰਦਾ ਹੁੰਦਾ, ਸ਼ਰਾਬ ਨਾ ਪੀਆ ਕਰ, ਹੋਰ ਇਦਾਂ ਦੇ ਕਰਮ ਨਾ ਕਰਿਆ ਕਰ। ਪਰ ਅਸੀਂ ਕਿਹੜਾ ਮੰਨਦੇ, ਅਸੀਂ ਤੇ ਸਗੋਂ ਲੜਦੇ, ਮੇਰੇ ਵਰਗੇ ਗਲ ਬਾਹਰ ਗਲ ਪੈ ਜਾਂਦੇ, ਤੈਂ ਐਂ ਕਿਉਂ ਬੋਲਿਆ? ਜੇ ਕਿਸੇ ਨੇ ਕਿਸੇ ਦਾ ਦੱਬਿਆ, ਕਿਸੇ ਬੈਂਕ ਦਾ, ਕਿਸੇ ਮਨੁੱਖ ਦਾ, ਜੇ ਮੇਰੇ ਵਰਗਾ ਬੋਲ ਦੇਵੇ, ਤੂੰ ਐਂ ਬੋਲਿਆ ਕਿਵੇਂ? ਇਦਾਂ ਕਹਿੰਦੇ। ਸੱਚਾਈ ਤਾਂ ਸੱਚਾਈ ਹੈ, ਮਨੁੱਖ ਇੱਥੇ ਕਰਦਾ ਕੀ ਨਹੀਂ ਦੱਸੋ ਭਲਾ। ਗੁਰੂ ਕਹਿੰਦਾ ਕਿ ਜਿਹੜਾ ਮਨੁੱਖ ਇਦਾਂ ਕਰਦਾ, ਗੁਰੂ ਉਹਦੀ ਹਾਮਾ ਨਹੀਂ ਭਰਦਾ। ਭਾਵ ਅਸੀਂ ਕਬੂਲ ਨਹੀਂ ਕਰਦੇ। ਤੇ ਉਹਨੇ ਕਬੂਲ ਕਰ ਲਿਆ। ਜਦੋਂ ਮਹਾਰਾਜ ਨੇ ਆਖਿਆ ਚੋਰ ਦੀ ਹਾਮਾ ਕੋਈ ਨਹੀਂ ਭਰਦਾ, ਗੁਰੂ ਨੇ ਨਹੀਂ ਭਰਨੀ, ਉੱਚੀ ਉੱਚੀ ਰੋਣ ਲੱਗ ਪਿਆ, ਅੰਦਰੋਂ ਬਲਬਲਾ ਉੱਠਿਆ, ਕਿਉਂਕਿ ਨਜ਼ਰ ਪੈ ਗਈ ਨਾ, ਤੀਰ ਮਾਰਿਆ ਬਾਣ। ਸਤਿਗੁਰੂ ਜਦੋਂ ਜ਼ਿੰਦਗੀ ਬਦਲਣ ਤੇ ਆਉਂਦਾ ਨਾ ਸਿੱਖ ਦੇ, ਅੱਖ ਦੇ ਫੋਰੇ 'ਚ ਬਦਲ ਦਿੰਦਾ। ਇਹ ਤੇ ਜ਼ਿੰਦਗੀ ਹੈ ਤੇ ਧਰਤੀ ਨੂੰ ਲੈ ਕਰ ਦਿੰਦਾ ਤੇ ਧਰਤੀ ਨੂੰ ਪੈਦਾ ਕਰ ਦਿੰਦਾ ਅੱਖ ਦੇ ਫੋਰੇ 'ਚ। ਜ਼ਿੰਦਗੀ ਬਦਲਣੀ ਕੀ ਹੈ? ਉੱਚੀ ਉੱਚੀ ਰੋਣ ਲੱਗਿਆ ਤੇ ਮਹਾਰਾਜ ਨੇ ਧੀਰਜ ਦਿੱਤਾ ਤੇ ਫਰਮਾਇਆ ਕਿ ਚੋਰੀ ਦੀ ਭੈੜੀ ਬਾਦੀ ਤੈਨੂੰ ਕਿਧਰੇ ਵੀ ਰਹਿਣ ਦੇਵੇਗੀ। ਮਹਾਰਾਜ ਜੀ ਕਹਿੰਦੇ ਭਲਿਆ, ਜਿਹੜੀ ਚੋਰੀ ਦੀ ਲੱਤ ਲੱਗੀ ਹੈ ਨਾ, ਭੈੜੀ ਆਦਤ ਹੈ, ਇਹ ਤੈਨੂੰ ਕਿਤੋਂ ਦਾ ਨਹੀਂ ਰਹਿਣ ਦੇਵੇਗੀ। ਹਰ ਇੱਕ ਬੰਦਾ ਅੱਜ ਵੀ ਸੋਚੋ, ਜਿਹੜਾ ਬੰਦਾ ਚੋਰੀ ਕਰਦਾ ਨਾ ਪਿਆਰਿਓ ਕਿਸੇ ਵੀ ਚੀਜ਼ ਦੀ, ਇਹ ਚੋਰੀ ਦੀ ਲੱਤ ਉਹਨੂੰ ਕਿਸੇ ਥਾਂ ਜੋਗਾ ਨਹੀਂ ਛੱਡਦੀ। ਇੱਥੋਂ ਤੱਕ ਹੁੰਦਾ ਚੋਰ ਬੰਦੇ ਤੇ ਉਹਦੇ ਘਰ ਦੇ ਵੀ ਵਿਸ਼ਵਾਸ ਕਰਨਾ ਬੰਦ ਕਰ ਦਿੰਦੇ ਨੇ। ਸਮਾਜ ਦੇ, ਆਸ ਗੁਆਂਢ ਦੇ, ਪਿੰਡ ਦੇ ਬੰਦਿਆਂ ਨੇ ਤੇ ਵਿਸ਼ਵਾਸ ਕਰਨਾ ਦੂਰ ਦੀ ਗੱਲ ਹੈ, ਢਿੱਡੋਂ ਜੰਮਣ ਵਾਲੇ ਮਾਂ ਪਿਓ ਵੀ ਪਿਆਰਿਓ ਤੇ ਵਿਸ਼ਵਾਸ ਕਰਨਾ ਬੰਦ ਕਰ ਦਿੰਦੇ ਨੇ ਕਿ ਇਹਨੂੰ ਤੇ ਚੋਰੀ ਦੀ ਆਦਤ ਪੈ ਗਈ, ਇਹਨੇ ਮੇਰੇ ਗਹਿਣੇ ਕਿੱਥੇ ਛੱਡਣੇ ਆ। ਮਾਂ ਸੋਚਦੀ ਹੈ ਮੈਂ ਨਹੀਂ ਦੱਸਦੀ ਇਹਨੂੰ, ਇਹਨੇ ਕਿੱਥੇ ਛੱਡਣੇ ਆ, ਕਿਤੇ ਜੋਗਾ ਨਹੀਂ ਛੱਡਦੀ। ਮਹਾਰਾਜ ਜੀ ਕਹਿੰਦੇ ਚੋਰ ਭਾਵੇਂ ਕਿੰਨਾ ਵੀ ਸੋਹਣਾ ਬਣ ਕੇ ਰਹੇ, ਗੱਲਾਂ ਵੀ ਦੇਖਣ ਨੂੰ ਸਿਆਣੀਆਂ ਕਰੇ, ਪਰ ਉਸ ਦਾ ਮੁੱਲ ਸਮਾਜ ਦੇ ਵਿੱਚ ਦੋ ਗੰਢੇ ਵੀ ਨਹੀਂ ਪੈਂਦਾ। ਮਹਾਰਾਜ ਜੀ ਕਹਿੰਦੇ ਭਲਿਆ ਪ੍ਰਮਾਣ ਦਿੱਤਾ, ਕਹਿੰਦੇ ਦੋ ਗੰਢੇ ਮੁੱਲ ਨਹੀਂ ਪੈਣਾ, ਚੋਰ ਦਾ ਸਮਾਜ ਦੇ ਵਿੱਚ ਨਹੀਂ ਮੁੱਲ ਪੈਂਦਾ। ਲੱਖ ਕੋਈ ਗੱਲਾਂ ਸਿਆਣੀਆਂ ਕਰੀ ਜਾਏ ਕਿ ਮੈਂ ਜੀ ਹੁਣ ਸੁਧਰ ਗਿਆ, ਮੈਂ ਜੀ ਹੁਣ ਚੋਰੀਆਂ ਛੱਡ ਦਿੱਤੀਆਂ ਨੇ, ਜਾਂ ਬ੍ਰਾਂਡਡ ਕੱਪੜੇ ਪਾਈ ਫਿਰੇ ਕਿ ਮੈਂ ਹੁਣ ਜੀ ਆਹ ਦੇਖੋ ਮੈਂ ਐਂ ਕਰਦਾ ਉਹ ਕਰਦਾ, ਕੋਈ ਨਹੀਂ ਯਕੀਨ ਕਰਦਾ। ਆਖੇਗਾ ਜਿਹੜੀ ਅੰਦਰ ਲੱਤ ਲੱਗੀ ਹੈ ਨਾ, ਇਹਦਾ ਕੀ ਪਤਾ ਕਿਹੜੇ ਵੇਲੇ ਡੌਂ ਉੱਠ ਖੜੇ ਇਹਦੇ। ਮਹਾਰਾਜ ਕਹਿੰਦੇ ਕੀਮਤ ਨਹੀਂ ਪੈਂਦੀ, ਸਮਾਜ ਵੀ ਕੀਮਤ ਨਹੀਂ ਪਾਉਂਦਾ, ਗੁਰੂ ਦੇ ਦੁਆਰੇ ਤੇ ਕੀ ਪੈਣੀ ਹੈ। ਕੁਝ ਦੇਰ ਤਾਂ ਐਸ ਬੇਸ਼ੱਕ ਕਮਾ ਲਵੇ ਚੋਰੀ ਕਰਕੇ, ਚੋਰੀ ਦੀ ਚੀਜ਼ ਨਾ। ਸੁਣ ਲਓ ਭਾਈ, ਜਿਹੜੇ ਕਰਦੇ ਆ ਨਾ, ਹੁੰਦੇ ਆ ਸਾਰੇ ਬੜੇ ਹੁੰਦੇ ਆ ਮਨੁੱਖ। ਕਈ ਚੋਰ ਇਹੋ ਜਿਹੇ ਨੇ ਜਿਹੜੇ ਜਿਨ੍ਹਾਂ ਦਾ ਪਾਜ ਪਿੰਡ ਦੇ ਵਿੱਚ ਉੱਧੜ ਜਾਂਦਾ, ਘਰੇ ਉੱਗੜ ਜਾਂਦਾ। ਕਈ ਇਹੋ ਜਿਹੇ ਹੁੰਦੇ ਆ ਜਿਹੜੇ ਆਪਣੀ ਘਰੀ ਚੋਰੀ ਕਰੀ ਜਾਂਦੇ ਰਹਿੰਦੇ ਆ। ਉਹ ਭਾਈ ਸੁਣ ਲਓ, ਸਤਿਗੁਰੂ ਜੀ ਦੇ ਕਰੜੇ ਬਚਨ ਨੇ, ਮਹਾਰਾਜ ਜੀ ਦੇ ਸੱਚੇ ਬਚਨ ਨੇ। ਮਹਾਰਾਜ ਜੀ ਕਹਿੰਦੇ ਚੋਰੀ ਦੇ ਪੈਸੇ ਨਾਲ, ਚੋਰੀ ਦੀ ਵਸਤੂ ਨਾਲ ਕੁਝ ਸਮਾਂ ਤੇ ਐਸ ਮਿਲ ਜਾਂਦੀ ਹੈ, ਪਰ ਅੰਤ ਸਦਾ ਮਾੜਾ ਹੁੰਦਾ ਹੈ। ਆਪਾਂ ਸਮਾਜ ਦੇ ਵਿੱਚ ਇਹ ਸੱਚਾਈ ਵੇਖਣੇ ਆ, ਜਿਨ੍ਹਾਂ ਨੇ ਕਦੇ ਥਾਵਾਂ ਦੀ, ਪੈਸੇ ਦੀ, ਕਿਸੇ ਵਸਤੂ ਦੀ, ਸਾਂਝੀਆਂ ਚੀਜ਼ਾਂ ਦੀ ਚੋਰੀ ਕੀਤੀ ਹੁੰਦੀ ਆ ਨਾ, ਅੰਤ ਬੜਾ ਮਾੜਾ ਹੁੰਦਾ ਹੈ, ਅੰਤ ਬਹੁਤ ਮਾੜਾ ਹੁੰਦਾ ਪਿਆਰਿਓ। ਮਹਾਰਾਜ ਦੇ ਬਚਨ ਨੇ ਅੱਠਵੇਂ ਪਾਤਸ਼ਾਹ ਜੀ ਦੇ, ਕਹਿੰਦੇ ਅੰਤ ਮਾੜਾ ਹੁੰਦਾ ਭਾਈ। ਤੇ ਮਹਾਰਾਜ ਜੀ ਕਹਿਣ ਲੱਗੇ ਜਸਵੰਤ ਰਾਏ ਨੂੰ, ਕਹਿੰਦੇ ਕਿਰਤ ਕਰਨ ਦਾ ਸੰਗਤ ਸਾਹਮਣੇ ਪ੍ਰਣ ਕਰ। ਕਹਿੰਦਾ ਮਹਾਰਾਜ ਜੀ ਬਖਸ਼ੋ ਹੁਣ ਮੈਨੂੰ, ਪਿਛਲੇ ਔਗਣ ਬਖਸ਼ ਕੇ ਨਾ ਅੱਗੇ ਤੋਂ ਮੈਨੂੰ ਗੁਣਾਂ ਦੀ ਦਾਤ ਦਿਓ, ਸੋਹਣਾ ਜੀਵਨ ਜਿਉਣਾ। ਮਹਾਰਾਜ ਜੀ ਕਹਿੰਦੇ ਸੰਗਤ ਸਾਹਮਣੇ ਪ੍ਰਣ ਕਰਕੇ ਅੱਜ ਤੋਂ ਬਾਅਦ ਚੋਰੀ ਨਹੀਂ ਕਰਦਾ, ਕਿਰਤ ਕਰਕੇ ਖਾਵਾਂਗਾ। ਕਰ ਲਿਆ ਪ੍ਰਣ। ਕਹਿੰਦਾ ਜੀ ਮਹਾਰਾਜ ਸੰਗਤ ਸਾਹਮਣੇ ਕਿਉਂ? ਕਿਉਂਕਿ ਸੰਗਤ ਸਾਹਮਣੇ ਕਿਉਂ? ਵਿੱਚ ਸੰਗਤ ਹਰ ਪ੍ਰਭ ਵਸੈ ਜੀ, ਉਹ ਸੰਗਤ ਦੇ ਵਿੱਚ ਪਰਮੇਸ਼ਰ ਵਸਦਾ ਹੈ। ਤੇ ਜਿਹੜਾ ਪਰਮੇਸ਼ਰ ਨਾਲ ਵਚਨ ਕਰਕੇ ਮੁੱਕਰਦਾ ਹੈ ਨਾ ਸੰਗਤ ਨਾਲ, ਤੇ ਫਿਰ ਉਹ ਕਿੱਥੇ ਦੁਨੀਆ ਦੇ ਵਿੱਚ ਉਹਨੂੰ ਥਾਂ ਮਿਲਣੀ ਹੈ, ਢੋਈ ਮਿਲਣੀ ਹੈ। ਪ੍ਰਣ ਕੀਤਾ ਜਸਵੰਤ ਰਾਏ ਨੇ, ਪਿਛਲੇ ਕੀਤੇ ਦੀ ਖਿਮਾ ਮੰਗੀ ਤੇ ਕਾਬਲ ਆ ਕੇ ਜੀਵਨ ਦੀ ਘਾੜਤ ਨਾਲੋਂ ਨਾਲੋਂ ਨਾਲ ਘਟਦਾ ਰਿਹਾ ਪਿਆਰਿਓ, ਭਾਵ ਕਿ ਸੋਹਣਾ ਜੀਵਨ ਜਿਉਂਦਾ ਰਿਹਾ। ਪੇਸ਼ਾਵਰ ਦੇ ਵਿੱਚ ਚਲਿਆ ਗਿਆ ਤੇ ਕਮਾਲ ਦਾ ਜੀਵਨ ਜਿਉਇਆ। ਫਿਰ ਜਸਵੰਤ ਰਾਏ ਨੇ, ਦੁਨੀਆ ਗੱਲਾਂ ਕਰਦੀ ਸੀ, ਕਹਿੰਦੇ ਯਾਰ ਬੜੀ ਤਬਦੀਲੀ ਆਈ ਇਸ ਬੰਦੇ ਦੇ ਵਿੱਚ।
ਜਿਹੜਾ ਹੁਣ ਚੋਰੀਆਂ ਕਰਦਾ ਸੀ, ਹੁਣ ਵੰਡਣਾ ਸ਼ੁਰੂ ਕਰ ਦਿੱਤਾ। ਐਦਾਂ ਦਾ ਆ ਗਿਆ ਕੰਮ ਪਿਆਰਿਓ। ਜੇ ਗੁਰੂ ਦੀ ਨਜ਼ਰ ਪੈ ਜਾਵੇ, ਗੁਰੂ ਪਿਆਰ ਵਾਲਿਓ, ਗੁਰੂ ਦੀ ਨਜ਼ਰ ਨੂੰ ਜ਼ਰੂਰ ਮੰਗਿਆ ਕਰੋ ਕਿ ਦਾਤਾ ਸਾਡੇ ਤੇ ਇੱਕ ਮਿਹਰ ਦੀ ਨਜ਼ਰ ਤੱਕ, ਸਾਡਾ ਬੇੜਾ ਪਾਰ ਹੋ ਜਾਏ, ਜ਼ਿੰਦਗੀ ਸਫਲ ਹੋ ਜਾਏ। ਤੇ ਪੁੱਠੀ ਨਜ਼ਰ ਤੋਂ ਬਚਿਆ ਕਰੀਏ। ਸਿੱਧੀ ਨਜ਼ਰ ਨੂੰ ਅਸੀਂ ਲੋਚੀਏ ਕਿ ਸਾਡੇ ਤੇ ਸਿੱਧੀ ਮਿਹਰਾਂ ਦੀ ਨਜ਼ਰ ਪਾ, ਤੇ ਪੁੱਠੀ ਨਜ਼ਰ ਤੋਂ ਬਚੀਏ, ਕਿਉਂਕਿ ਜੇ ਪੁੱਠੀ ਨਜ਼ਰ ਪੈ ਗਈ ਗੁਰੂ ਦੀ, ਨਦਰ ਪੁੱਠੀ ਜੇ ਕਰੇ ਸੁਲਤਾਨ ਘਾਹ ਕਰਾਏਂਦਾ, ਸੁਲਤਾਨਾਂ ਰਾਜਿਆਂ ਤੋਂ ਘਾਹ ਖੁਤਾ ਦਿੰਦਾ ਤੇ ਜੇ ਪੁੱਠੀ ਹੋ ਜੇ। ਪੁੱਠੀ ਕਿਵੇਂ ਹੁੰਦੀ? ਜਦੋਂ ਬੰਦਾ ਜੀਵਨ ਸਹੀ ਢੰਗ ਨਾਲ ਨਾ ਜਾਵੇ। ਹੁਣ ਜਿਵੇਂ ਬਿਨ ਬੋਲੇ ਮਹਾਰਾਜ ਨੇ ਬੁੱਝਿਆ ਸੀ ਨਾ, ਇਹ ਤੇ ਬੁੱਝਦੇ ਆ ਬਿਨਾਂ ਬੋਲਿਆਂ ਤੋਂ। ਹੁਣ ਜਸਵੰਤ ਰਾਏ ਪਹਿਲਾਂ ਕਦੇ ਨਹੀਂ ਸੀ ਮਿਲਿਆ, ਮਹਾਰਾਜ ਨੇ ਦੇਖ ਕੇ ਹੀ ਬੁੱਝ ਲਿਆ। ਕਿਉਂ ਬੁੱਝ ਲਿਆ? ਕਿਉਂਕਿ ਉਤੇ ਘਟ ਘਟ ਕੇ ਅੰਤਰ ਕੀ ਜਾਣਤ, ਬਿਨ ਬੋਲਿਆਂ ਸਭ ਕਿਛ ਜਾਣਦਾ। ਉਹ ਤੇ ਬੋਲਣ ਤੋਂ ਬਿਨਾਂ ਸਾਰਾ ਕੁਝ ਜਾਣਦਾ ਅੰਦਰ ਦਾ। ਲੱਖ ਲਕੋਲੀ ਦੁਨੀਆ ਤੋਂ, ਲੱਖ ਲਕੋਲੀ ਪੜਦੇ ਪਾਲੀ ਭੈਣਾਂ ਭਰਾਵਾਂ ਤੋਂ, ਉਹਨਾਂ ਨਾਲ ਧੋਖਾ ਧੜੀ ਕਰ ਲਈ। ਐ ਬੰਦੇ, ਰੱਬ ਤੋਂ ਪਰਦਾ ਕਿਵੇਂ ਰੱਖੇਗਾ? ਗੁਰੂ ਤੋਂ ਨਹੀਂ ਰੱਖਿਆ ਜਾਣਾ, ਨਹੀਂ ਰੱਖਿਆ ਜਾਣਾ। ਦੁਨੀਆ ਤੋਂ ਬੜੇ ਲੁਕਾਉਂਦੇ ਹਾਂ ਅਸੀਂ, ਭੈਣਾਂ ਭਰਾਵਾਂ, ਸਮਾਜ ਦੇ ਲੋਕਾਂ ਤੋਂ, ਨਗਰ ਦੇ ਲੋਕਾਂ ਤੋਂ ਬੜਾ ਲੁਕਾਉਂਦੇ ਹਾਂ, ਪਰ ਗੁਰੂ ਤੋਂ ਕੁਝ ਲੁਕਿਆ ਨਹੀਂ ਰਹੇਗਾ। ਉਹ ਤੇ ਅੰਦਰ ਦੀਆਂ ਸਭ ਕੁਝ ਜਾਣਦਾ। ਤੂੰ ਅਜੇ ਸੋਚਣਾ ਸ਼ੁਰੂ ਕਰਦਾ ਹੁੰਦਾ, ਗੁਰੂ ਪਹਿਲਾਂ ਹੀ ਜਾਣ ਲੈਂਦਾ। ਇੱਦਾਂ ਪਿਆਰਿਓ ਅੱਜ ਵੀ ਇਸ ਕਰਕੇ ਗੁਰੂ ਦੇ ਡਰ ਦੇ ਵਿੱਚ ਰਿਹਾ ਕਰੀਏ, ਗੁਰੂ ਦੇ ਭੈ ਦੇ ਵਿੱਚ ਰਿਹਾ ਕਰੀਏ। ਹੁਣ ਜਦੋਂ ਬਿਨਾਂ ਬੋਲਿਆਂ ਸਾਰਾ ਕੁਝ ਮਹਾਰਾਜ ਨੇ ਬੁੱਝਿਆ, ਉਸ ਦੀ ਚਰਚਾ ਚਾਰੇ ਪਾਸੇ ਹੋ ਗਈ। ਸਭ ਕਹਿ ਰਹੇ ਸੀ ਕਿ ਮਾਲਕ ਗੁਰੂ ਜੀ ਸਭ ਕੁਝ ਜਾਣਦੇ ਆ।